ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡੀ ਨਵੀਂ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਨਵੇਂ ਨਵੇਂ ਕੱਪੜਿਆਂ ਦੇ ਆਰਟੀਕਲ ਦੇਖਣ ਵਾਸਤੇ, ਨਵੇਂ ਨਵੇਂ ਡਿਜ਼ਾਈਨ ਦੇਖਣ ਵਾਸਤੇ। ਤੇ ਅੱਜ ਤੁਹਾਡੇ ਵਾਸਤੇ ਆਪਾਂ ਮੈਚਿੰਗ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਕੈਮਰਿਕ ਦੇ ਮੈਚਿੰਗ ਸੂਟ ਆਏ ਨੇ, ਡਿਜ਼ਾਈਨ ਹੋਣਗੇ ਬਹੁਤ ਚੋਟੀ ਦੇ। ਚੈੱਕ ਕਰੋ ਜੀ, ਪਹਿਲਾਂ ਬਲੈਕ ਕਲਰ ਦਾ ਪਲਾਜੋ ਹੋਊਗਾ, ਚਾਹੇ ਪਲਾਜੋ ਬਣਾ ਲਿਓ, ਸਲਵਾਰ ਬਣਾ ਲਿਓ, ਕੁਛ ਮਰਜ਼ੀ ਬਣਾ ਲਿਓ। ਆਹ ਇਹਦੀ ਮੈਚਿੰਗ ਹੋਊਗੀ, ਦਿਖਾਓ ਜੀ। ਇਹ ਕੁੜਤੀ ਹੋਊਗੀ, ਵਰਕ ਕੀਤਾ ਹੋਊਗਾ ਪਲਾਜੋ ਤੇ ਵੀ, ਕੁੜਤੀ ਤੇ ਵੀ। ਇਹਦੇ ਵਿੱਚ ਚਾਰ ਕਲਰ ਦੇ ਦਾਂਗੇ ਜੀ। ਆਹ ਲਓ, ਪੂਰੇ ਟੌਪ ਟੌਪ ਦੇ ਡਿਜ਼ਾਈਨ ਹੋਣਗੇ ਸਾਰੇ, ਟੌਪ ਟੌਪ ਦੇ ਕਲਰ ਹੋਣਗੇ। ਇਹ ਬੇਬੀ ਪਿੰਕ ਕਲਰ ਮਿਲ ਜੂਗਾ, ਬਹੁਤ ਸੋਹਣਾ ਜੀ। ਆਹ ਲਓ, ਦਿਖਾ ਦਿਓ ਜੀ ਰਾਜ ਜੀ ਆਪਣਾ, ਚੈੱਕ ਕਰਾ ਦਿਓ। ਪੂਰਾ ਟੌਪ ਦਾ ਮਾਲ ਹੈ ਸਾਰਾ ਜੀ, ਪਿਓਰ ਕੈਮਰਿਕ ਕੱਪੜਾ ਹੋਊਗਾ। ਆਹ ਕਲਰ ਬਹੁਤ ਸਪੈਸ਼ਲ ਹੈ, ਲਵੈਂਡਰ ਸ਼ੇਡ, ਇਹ ਸਭ ਦਾ ਫੇਵਰੇਟ ਕਲਰ ਗਿਆ ਜੀ ਇਹ। ਆਹ ਦੇਖੋ, ਚੈੱਕ ਕਰਾ ਦਿਓ, ਮਾੜਾ ਦੂਰੋਂ ਦਿਖਾ ਦਿਆ ਕਰੋ ਜੀ। ਆਹ ਦੇਖੋ, ਆਹ ਚੀਜ਼, ਪੂਰੇ ਟੌਪ ਟੌਪ ਦੇ ਸੂਟ ਆਏ ਨੇਗੇ ਤੇ ਪੂਰਾ ਭਾਰੀ ਮੇਲਾ ਲਾਤਾ। 1000 ਰੁਪਏ ਦਾ ਸੂਟ ਸੀਗਾ, ਸਿਰਫ ਆਪਾਂ ਅੱਧ ਰੇਟ 'ਚ ਹੀ ਦੇ ਦਾਂਗੇ। ਅੱਗੇ ਦਿਖਾਉਣੇ ਸਭ ਤੋਂ ਆਲ ਓਵਰ ਵੀ ਬਹੁਤ ਆ ਗਏ। ਆਹ ਚੈੱਕ ਕਰਾਓ ਜੀ, ਆਹ ਲਓ, ਇੱਕ ਇਹਦਾ ਆਹ ਕਲਰ ਵੀ ਮਿਲ ਜੂਗਾ, ਸਰਦਈ ਕਲਰ। ਆਹ ਲਓ, ਦੇਖੋ ਮੈਚਿੰਗ ਇਹਦੀ ਕਿੰਨੀ ਟੌਪ ਦੀ ਮੈਚਿੰਗ ਹੈ। ਤੇ ਆਲ ਓਵਰ ਦੇ ਵਿੱਚ ਇੱਕ ਆਹ ਡਿਜ਼ਾਈਨ ਦੇ ਦਾਂਗੇ ਤੁਹਾਨੂੰ, ਤਿੰਨ ਕਲਰ ਹੋ ਜਾਣਗੇ ਇਹਦੇ ਵਿੱਚ। ਚੈੱਕ ਕਰਾ ਦਿਓ। ਆਹ ਲਓ ਜੀ, ਇੱਕ ਆਹ ਰੰਗ ਦੇ ਦਾਂਗੇ ਤੇ ਇੱਕ ਬਲੈਕ ਕਲਰ ਹੈ ਸਪੈਸ਼ਲ।
ਮੈਚਿੰਗ ਵੀ ਹੋ ਜੂਗੀ ਤੇ ਆਲ ਓਵਰ ਮਿਲ ਜੂਗਾ, ਦੇਖੋ।
ਇਹ ਜਿਵੇਂ ਇੱਛਾ ਹੋਊਗੀ ਤੁਸੀਂ ਆਪਦਾ ਉਵੇਂ ਸੂਟ ਤਿਆਰ ਕਰ ਲਿਓ। ਇਹ ਪੂਰੇ ਟੌਪ ਟੌਪ ਦੇ ਕੱਪੜੇ ਹੋਣਗੇ ਜੀ।
ਪਿਓਰ ਕੈਮਰਿਕ ਕਾਟਨ
ਆਹ ਦੇਖੋ, ਸਾਰੀਆਂ ਭੈਣਾਂ ਵਾਸਤੇ ਪੂਰੇ ਟੌਪ ਦੇ ਕੱਪੜੇ ਲੈ ਕੇ ਆਏ ਆ ਆਪਾਂ।
ਆਹ ਦੇਖੋ, ਆਹ ਬਹੁਤ ਸੋਹਣਾ।
ਕੱਪੜਾ ਚੈੱਕ ਕਰੋ ਜੀ,
ਲਓ ਜੀ,
ਪਿਓਰ ਓਰੀਜਨਲ ਕੈਮਰਿਕ ਹੋਊਗੀ ਤੇ ਨਾਲ ਸਾਰੇ ਸੂਟ ਤੇ ਵਰਕ ਕੀਤਾ ਹੋਊਗਾ। ਦੇਖੋ ਜੀ, ਸਪੈਸ਼ਲ ਕੁੜਤੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਸੇਲ ਹੋ ਰਿਹਾ ਸਾਡੇ ਲਵੇ।
ਆਹ ਵਾਲਾ ਕਲਰ ਇਹਦੇ ਚ।
ਮਾਲ ਬਹੁਤ ਬਹੁਤ ਮਾਲ ਆਇਆ ਸੀ, ਮਤਲਬ ਥੋੜਾ ਹੀ ਰਹਿ ਗਿਆ। ਆਹ ਲਓ, ਇਹ ਵੀ ਆਲ ਓਵਰ ਚ ਹੈਗਾ। ਆਹ ਚੈੱਕ ਕਰਾ ਦਿਓ ਜੀ,
ਖੋਲ ਦੋ ਇਸ ਨੂੰ।
ਆਹ ਲਓ, ਦੇਖੋ ਜੀ।
ਲਓ ਜੀ, ਵਰਕ ਦੇਖੋ।
ਇਹ ਸਾਰਾ ਤੁਹਾਡੀ ਡਿਮਾਂਡ ਤੇ ਮਾਲ ਪਹੁੰਚਿਆਗਾ ਤੇ ਕੱਲ ਨੂੰ ਲਾਵਾਂਗੇ ਇਹਦਾ ਸੇਲ ਮੇਲ ਆਪਾਂ, ਤੇ ਕੱਲ ਨੂੰ ਪਹੁੰਚੋ ਸਾਰੇ ਗਾਹਕ। ਦੇਖੋ ਜੀ,
ਆਹ ਵਾਲਾ ਕਲਰ ਇਹ ਚ।
ਕਿੰਨੀ ਸੋਹਣੀ ਗ੍ਰੇਸ ਦੇ ਰਿਹਾ, ਪੂਰਾ ਟੌਪ ਦਾ ਕਲਰ ਹੈ। ਮਹਿਰੂਨ ਕਲਰ ਆ ਗਿਆ ਸਪੈਸ਼ਲ, ਇਹਦੀ ਡਿਮਾਂਡ ਬਹੁਤ ਹੋਈ ਸੀਗੀ। ਚੈੱਕ ਕਰਾ ਦਿਓ ਮਹਿਰੂਨ ਕਲਰ ਜੀ। ਸਾਰੇ ਲਾਵਾਂਗੇ ਕੱਲ ਨੂੰ ਮੇਲੇ ਪੂਰੇ ਭਾਰੀ। ਆਹ ਦੇਖ ਲਓ, ਮਾਲ ਆ ਗਿਆ ਪੂਰਾ। ਆਹ ਚੈੱਕ ਕਰੋ ਪੈਰਟ ਕਲਰ। ਆਹ ਲਓ, ਆਹ ਯੈਲੋ ਦੀ ਮੈਚਿੰਗ ਚੈੱਕ ਕਰਾਓ ਜੀ, ਬਹੁਤ ਸੋਹਣਾ ਗਾ ਇਹਦਾ, ਮੇਰਾ ਫੇਵਰੇਟ ਗਿਆ ਇਹ ਤਾਂ ਕਲਰ।
ਆਹ ਲਓ ਜੀ, ਯੈਲੋ ਦੀ ਮੈਚਿੰਗ ਦਿਖਾਓ।
ਲਓ ਜੀ, ਦੇਖੋ ਕੱਟ ਵਰਕ ਦੇਖੋ ਕਿੰਨਾ ਸੋਹਣਾ ਕੀਤਾ ਹੋਇਆ।
ਇਹ ਮੋਢਿਆਂ ਤੇ ਆਊਗਾ ਸਾਰਾ ਕੱਟ ਵਰਕ ਜੀ। ਆਹ ਦੇਖੋ,
ਲਓ ਜੀ,
ਮਾਲ ਬਹੁਤ ਸੋਹਣਾ, ਪੂਰੇ ਫੈਂਸੀ ਸੂਟ ਤਿਆਰ ਹੋਣਗੇ। ਆਹ ਕਲਰ ਆ ਗਿਆ ਇੱਕ ਇਹਦੇ ਵਿੱਚ, ਇਹ ਡਿਜ਼ਾਈਨ ਅਲੱਗ ਹੈ ਮਤਲਬ। ਆਹ ਲਓ ਜੀ, ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀ ਇਹ ਉਹ ਤੋਂ ਅਲੱਗ ਡਿਜ਼ਾਈਨ ਹੈ ਜੀ। ਇਹਦੇ ਕਲਰ ਹੋਊਗਾ ਸਰਦਈ ਤੇ ਇਹਦੇ ਆਲ ਓਵਰ ਦੇ ਆਹ ਮਿਲ ਜਾਣਗੇ। ਆਹ ਲਓ, ਆਹ ਕਲਰ ਦੇ ਦਾਂਗੇ ਇੱਕ, ਦਿਖਾ ਦਿਓ ਜੀ। ਆਹ ਚੈੱਕ ਕਰਾ ਦਿਓ, ਲੈਮਨ ਸ਼ੇਡ ਮਿਲ ਜੂਗਾ।
ਲਓ ਜੀ।
ਓਕੇ, ਧੰਨਵਾਦ ਜੀ। ਮਾਲ ਆਪਣੇ ਲਈ ਬਹੁਤ ਆ ਗਿਆ। ਕੱਲ ਨੂੰ ਪਹੁੰਚੋ ਤੇ ਨਵੇਂ ਨਵੇਂ ਡਿਜ਼ਾਈਨ ਦੇਖਣ ਵਾਸਤੇ, ਨਵੇਂ ਨਵੇਂ ਸੂਟ ਦੇਖਣ ਵਾਸਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਓਕੇ ਜੀ, ਧੰਨਵਾਦ।